ਲਓ ਜੀ, ਲੜੀਆਂ ਲੱਗ ਚੁੱਕੀਆਂ, ਚੁੰਨੀਆਂ ਲੱਗ ਚੁੱਕੀਆਂ ਮੁੰਡੇ ਦੇ ਵਿਆਹ ਦੇ, ਮੁੰਡਾ ਕਾਹਨੂੰ ਗੰਜੇ ਦੇ ਵਿਆਹ ਦੀਆਂ। ਡੈਕੋਰੇਸ਼ਨ ਪੂਰੀ ਹੋ ਗਈ। ਇਹ ਜੇ ਸ਼ਾਇਦ ਤੁਸੀਂ ਇੱਕ ਪਿਛਲਾ ਛੋਟਾ ਜਿਹਾ ਬਲੌਗ ਦੇਖ ਲਿਓ, ਜਿਹਦੇ ਵਿੱਚ ਅਸੀਂ ਆਪਣਾ ਕਮਰਾ ਤਿਆਰ, ਅਸੀਂ ਤਾਂ ਕਾਹਨੂੰ, ਮਿਸਤਰੀ ਸਾਹਿਬ ਗੰਜਾ ਜੀ ਨੇ ਆਪਣਾ ਕਮਰਾ ਆਪ ਤਿਆਰ ਕਰਿਆ ਤਾ। ਲੜੀਆਂ ਲੱਗ ਚੁੱਕੀਆਂ, ਓਕੇ ਰਿਪੋਰਟ ਹੋ ਚੁੱਕੀ ਹੈ ਨਾ। ਝਿਲਮਿਲ ਝਿਲਮਿਲ ਕਰਦੀਆਂ ਇਹ ਸਾਲੀਆਂ ਕੈਮਰੇ ਦੇ ਵਿੱਚ, ਝਿਲਮਿਲ ਝਿਲਮਿਲ ਕਰਦੀਆਂ ਇਹ, ਉਹ ਤਾਂ ਨਹੀਂ ਕਰਦੀਆਂ ਹੈ। ਇੱਧਰ ਦਿਨੇਸ਼ ਨਾਲ ਹੀ ਲੱਗੇ ਵੇ ਆ ਲੜੀਆਂ ਲਾਉਣ। ਉਹ ਦਿਨੇਸ਼ ਹੈ, ਇਹਦਾ ਨਾਮ ਮੈਂ ਫੇਰ ਭੁੱਲ ਗਿਆ ਨਾ, ਦੱਸਿਆ ਵੀ ਤਾਂ ਮੈਨੂੰ। ਤੇਰਾ ਨਾਮ ਕਿਆ ਹੈ ਵੀਰ? ਪਵਨ। ਪਵਨ, ਪਵਨ ਨੇ ਚੁੰਨੀ ਪਰ ਚੁੰਨੀ ਚੜਾਈ ਪਈ ਹੈ ਕੋਠੇ ਪਰ, ਸਾਰੇ ਕੋਠੇ ਪਰੇ ਕਰ ਦੇਣੀ ਚੁੰਨੀ ਚੁੰਨੀ ਕਹਿੰਦਾ। ਦਿਨੇਸ਼ ਨਾਲ ਹੀ ਲੱਗੇ ਵੇ ਚੁੰਨੀਆਂ ਮੈਨੂੰ, ਲਾਈਟ ਪਰ ਲਾਈਟ ਚੜਾਈ ਪਈ ਯਾਰ। ਬਾਕੀ ਤੁਸੀਂ ਦੇਖ ਰਹੇ ਕੰਮ। ਤੇ ਜੀਟੀ ਰੋਡ ਦੇ ਨਾਲ ਲੱਗਦਾ ਘਰ ਹੈ ਜੀ ਗੰਜੇ ਨਾਲ ਦਾ, ਉਹ ਜੀਟੀ ਰੋਡ ਆ। ਇੱਥੇ ਇੱਕ ਆਹ ਆਹ ਏਰੀਆ ਹੈਗਾ ਹੁਲੂਲੂਈ ਵਾਲਿਆਂ ਦਾ, ਹੁਲੂਲੂਈਆ ਯਸੂ ਯਸੂ ਵਾਲਿਆਂ ਦਾ ਵਿਚਾਰਿਆਂ ਦਾ। ਇਹਦੇ ਨਾਲੇ ਲੱਗਦਾ ਟੋਲ ਭਾਈ, ਵਿਆਹ ਨੂੰ ਜੀ ਨਾ ਆਉਣਾ, ਆਪਣਾ ਟੋਲ ਬਚਾ ਕੇ ਹੀ ਆਇਓ। ਗੱਡੀਆਂ ਪਰਾਂ ਉੱਪਰ ਨੂੰ ਪਰਲੇ ਸਾਈਡ ਨੂੰ ਕਾਦੀ ਮਾਜਰੇ ਨੂੰ ਘੁਮਾ ਲਿਆਓ, ਮੇਰੇ ਪਿੰਡ ਨੂੰ ਘੁਮਾ ਲਿਆਓ, ਚਾਹੇ ਨੱਗਲ ਨੂੰ ਘੁਮਾ ਲਿਆਓ। ਟਾਵਰ ਬਹੁਤ ਬੜੇ ਖੜੇ ਆ, ਟਾ- ਜਿੱਥੇ ਟਾਵਰ ਬਣੇ ਹੋਏ ਉਹਨੂੰ ਉੱਥੇ ਰੇਂਜ ਘੱਟੇ ਹੁੰਦੀ ਹੈ। ਇਹਨਾਂ ਦੇ ਪਿੰਡ ਮਾ ਕਦੇ ਰੇਂਜ ਨਹੀਂ ਹੁੰਦੀ ਹੈ। ਟਾਵਰ ਏਅਰ ਏਅਰਟੈਲ ਦਾ ਵੀ ਹੈ ਤੇ ਜੀਓ ਦਾ ਵੀ ਹੈ। ਕੁਛ ਕੁ ਬੱਚੇ ਪਤੰਗ ਵੀ ਉਡਾ ਰਹੇ ਹੈ ਇੱਧਰ। ਇਹ ਕਹਿੰਦੇ ਵਿਆਹ ਦੇ ਤਾਂ ਹਲੇ ਟਾਈਮ ਹੈ ਪਕੌੜਿਆਂ ਨੂੰ, ਫੇਰ ਵਸਾ ਲਿਆ। ਉਹ ਤਾਰਾਂ ਨਿਕਲ ਜਾਣੀਆਂ ਭਾਈ, ਤਾਰ ਤੇਰੀ ਪਤੰਗ ਵੀ ਜਲ ਜਾਣੀ ਹੈਗਾ। ਇਹ ਨਾਲੇ ਹਿੰਦੀ ਸਾਡਾ ਕੱਲ ਛੱਡੂ ਕੋਈ ਖੇੜਾ। ਲਓ ਜੀ, ਦਿਨੇਸ਼ ਹੁਣੀ ਲਾਈਟਾਂ ਲੂਟਾਂ ਜੀਆਂ ਤਾਂ ਲਾ ਗਏ, ਕੰਮ ਤਾਂ ਹਲੇ ਅੱਧਾ ਕਰੇਂਦਾ ਏ। ਮਾਤਾ ਕਹਿੰਦੀ ਹਲੇ ਆਹ ਇਹ ਚੁੰਨੀ ਜੀਆਂ ਵਿੱਚ ਵੀ ਲਾਈਟਾਂ ਲਾਉਣੀਆਂ ਏ। ਨਾ ਲਾਉਂਗੇ ਉਹ, ਮੈਂ ਕਿਹਾ ਤਾਂ ਉਹਨਾਂ ਨੂੰ, ਕਹਿੰਦੇ ਕਿ ਲਾ ਕੇ ਜਾਉਂਗੇ। ਚੁੰਨੀ ਜੀਆਂ ਮੈਂ ਵੀ ਲਾਈਟਾਂ ਲੱਗਣੀਆਂ, ਡੈਕੋਰੇਸ਼ਨ ਪੂਰੀ ਚੱਲ ਰਹੀ, ਫੋਨ ਪੂਰਾ ਘੁਮਾ ਘੁਮਾ ਕੇ। ਇਹ ਸਾਰਾ ਇਕੱਠਾ ਕਰਕੇ ਇੱਕੇ ਬਲੌਗ ਬਣਾ ਦੇਣਾ ਆਪਾਂ ਨੇ। ਅੱਧੀਆਂ ਕਿ ਝਿਲਮਿਲਾ ਵੀ ਰਹੀਆਂ ਇਹਦੇ ਵਿੱਚ ਨੂੰ ਲਾਈਟਾਂ। ਇੱਕ ਫੋਨ ਵੀ ਸਾਡਾ ਮਾਤੜ ਜਾਈ ਵਿਚਾਰਾ, ਪਰ ਖਿੱਚੀ ਰੱਖਦਾ ਕੰਮ ਇਹ ਵੀ।
ਬੋਲੂਗੀ ਬੋਲੂਗੀ ਪੱਕਾ ਬੋਲੂਗੀ।
ਅਲੈਕਸਾ ਬੋਲ ਜਾ, ਹੁਣ ਤਾਂ ਬੋਲ ਜਾ ਪੁੱਤ।
ਲਓ ਜੀ, ਪਹੁੰਚ ਗਏ ਗੰਜੇ ਦੇ ਘਰ। ਵਿਆਹ ਵਾਲਾ ਘਰ ਆ ਇਹ। ਪਿੱਛੋਂ ਲੱਗਿਆ ਵਾ ਹਲਵਾਈ। ਯੋ ਮਾਰੀ ਗੱਡੀ ਖੜੀ ਆ। ਇੱਧਰ ਸ਼ਿਵ ਆ ਰਿਹਾ, ਸ਼ਿਵ ਸਮਾਨ ਢੋ ਰਿਹਾ ਪੂਰਾ। ਤਾਏ ਚਾਚੇ ਨੇ ਹੀ ਬੈਠੇ ਗੰਜੇ ਤੇ। ਸ਼ੱਕਰਪਾਰੇ ਬਣਾ ਤੇ ਗੁੜ ਵਾਲੇ। ਸ਼ੱਕਰ ਫਾਈ ਦਾ ਆਪਣਾ ਜਹਾਜ਼ ਖੜਾ ਜੀ। ਤਾਏ ਨੇ ਵੀ ਗੰਜਾ ਵੀ ਖੜਾ ਨਾ ਨੂੰ ਅੱਜ ਤਾਂ। ਉਹ ਸਾਡਾ ਪ੍ਰਾਹੁਣਾ ਵੀ ਹੈ ਭਾਈ ਨਾਲ। ਸ਼ੱਕਰਪਾਰੇ ਬਣਾ ਤੇ ਗੁੜ ਵਾਲੇ। ਹਲਵਾਈ ਵਾਲੇ ਫੋਨ ਵੀ ਬਿਜੀ ਹੈ। ਆ ਗੰਜਾ, ਪਰ ਇਹਦੇ ਵਾਲ ਆ ਗਏ ਹੁਣ।
ਆਪਣੀ ਵੀ ਦਾੜੀ ਦਿਖਾ ਵੀ ਰੰਗ ਕਰਾ ਕੇ ਲਿਆਏ ਜਾਂ ਬੁੜੀ ਹੈ।
ਮੇਰੇ ਤੇ ਕਾਲੀ ਨਾਲ ਵੀਰੇ, ਬੁੜੇ ਬੰਦੇ ਅਸੀਂ ਨਾ। ਇੱਥੇ ਲੱਗਣਾ ਜੀ ਟੈਂਟ।
ਡੋਰੇਮੋਨ
ਹਾਂ- ਹਾਂ ਵੀਰ।
ਅਰੇ ਆ
ਹਾਂਜੀ ਹਾਂਜੀ। ਘਰ ਸਾਡਾ ਇੱਧਰੋਂ ਭਾਈ ਐਵੇਂ ਦਾ ਲੱਗਦਾ ਗੰਜੇ ਇਹਨਾਂ ਦਾ।
ਆ ਗਿਆ, ਆ ਗਿਆ।
ਅੰਬਾਂ ਨੂੰ ਬੂਰ ਆ ਗਿਆ, ਗੰਜੇ ਦੇ ਸਿਰ ਪਰ ਵਾਲ ਵੀ ਆ ਗਏ। ਸ਼ਿਵ ਫੇਰ ਮੁੜਿਆ। ਇਧਰ ਚਾਚਾ ਕਹਿੰਦਾ ਚਾਹ ਪੀ ਲੋ। ਚੱਲ ਅਸੀਂ ਚਾਚੇ ਕੋਲੋਂ ਚਾਹ ਪੀਣ। ਚਾਹ ਚਾਚੇ ਕੋਲ ਆ ਗਈ। ਚਾਚੇ ਕੋਲ ਬੈਠੇ ਵੀਰ ਨਾਲ ਹੀ ਲੱਗੇ ਮੈਂ ਪਿਆਜ਼ ਚੀਰਨ।
ਚੱਲ ਆਇਆ ਆਇਆ, ਤੇਰਾ ਜਲੂਸ ਕੱਢੂੰਗੀ, ਆਇਆ ਮੜਾ ਜਿਹਾ।
ਆ ਇੱਧਰ ਆ ਗੰਜਾ ਕਹਿੰਦਾ ਜਲੂਸ ਕੱਢਣਾ ਪਤਾ ਨੀ ਕਿਹਦਾ। ਉਹ ਸਨਾਟਾ ਜਿਹੜਾ ਆਪਣਾ ਜੀ, ਉਹਦਾ ਵੀ ਜਲੂਸ ਕੱਢਣਾ ਗੰਜੇ ਨੇ ਹੁਣ। ਸਨਾਟਾ ਆ ਰਿਹਾ।
ਹਾਂ।
ਬਸ ਸਨਾਟੇ ਦਾ ਜਲੂਸ ਕੱਢਣਾ, ਉਹ ਵੀ ਤੁਹਾਨੂੰ ਥੋੜ੍ਹਾ ਥੋੜ੍ਹਾ ਦਿਖਾਉਂਦੇ।
ਚਲੋ।
ਫਿਰ ਉਹਦੇ ਵਿੱਚ ਬੰਦੇ ਸਾਡੇ ਜ਼ਿਆਦਾ ਭਾਵੁਕ ਹੋ ਜਾਂਦੇ, ਪਿਆਰ ਬਹੁਤਾ ਵਰਸਾਉਂਦੇ ਆ। ਲਓ ਜੀ, ਇੱਕ ਬੰਦਾ ਹੋਰ ਆ ਗਿਆ।
ਮੈਂ ਕੱਲ ਵੀ ਬੋਲਿਆ ਤੂੰ ਐਸ ਐਸ ਉਹਦਾ ਨਾ
ਸਨਾਟਾ ਮੇਰਾ ਵੀਰ ਆ ਗਿਆ।
ਤਾਂ ਸੁਣਾ ਤੇਰੇ ਕੰਮ
ਆ ਆਪਣਾ ਮੋਹਾਲੀ ਜ਼ਿਲ੍ਹਾ।
ਆ ਮਿਲੋ ਬਾਈ,
ਵਧੀਆ।
ਮਿਲੋ ਮਿਲੋ, ਸਨਾਟੇ ਨੂੰ ਮਿਲੋ।
ਮੈਨੂੰ ਥੋੜਾ ਜਿਹਾ
ਅੱਖਾਂ ਦੇਖ ਨਾ, ਕੋਈ ਨਹੀਂ ਹੁਣ ਮਿਲਣਾ ਕੁਝ ਵੀ ਨਹੀਂ ਨਾ।
ਨਾ ਨਾ, ਮੇਰਾ ਤਾਂ ਪੁੱਤਰ ਨੂੰ ਵੀ ਟੈਨਸ਼ਨ ਸੀ।
ਮਾਰ ਮਾਰ ਮੇਰੇ ਭਾਣੇ ਨਾ ਮਰ ਜਾ, ਹੁਣੀ ਮਰ ਜਾ। ਜੇ ਤੂੰ ਨਹੀਂ ਕਹਿੰਦਾ ਵੀ ਮਰ ਜਾ, ਜੇ ਅੱਜ ਮਰ ਗਿਆ ਅਸੀਂ ਹੁਣੀ ਦੱਬੇ ਆਉਂਗੇ।
ਤਾਂ ਮਰੇ ਹੋਏ ਯਾਰ।
ਮਰਾ ਲਵਾਈ ਵੀ ਉੱਤੇ ਗੈਲੀ ਲਵਾਣੇ ਕਹਿਣਾ ਉਰੀ ਨੂੰ ਵੀਡੀਓ ਦਾ ਤਈਆ ਤੂਈਆ ਵਿੱਚੇ ਭੈਣ ਚੋ ਸਾਰਾ ਕੁਝ ਕਰੋ, ਇਹਦਾ ਵਿਆਹ ਕਰਨਾ।
ਸੁਣਦੇ ਰਹੋ, ਸੁਣਦੇ
ਹੋਰ
ਹਾਂ,
ਹੋਰ ਕੀ?
ਹਟਦਾ ਹੀ ਨਹੀਂ, ਇਹ ਚੀਜ਼ ਸਮਝ ਨਹੀਂ ਆਉਂਦੀ ਇਹਨੂੰ। ਪੰਜਾਹ ਵਾਰੀ ਕਹਿ ਲਿਆ ਥੋੜੀ ਟੱਪ ਲੈ ਕਰ।
ਸੁਣਦੇ ਰਹੋ ਬਸ। ਰਾਤ ਬਹੁਤਾ ਪਿਆਰ ਹੋ ਗਿਆ।
ਹੋਰ ਹੀ ਆ।
ਬਸ ਕਰ। ਮਾੜੀ ਜਿਹੀ
ਬਸ।
ਲੱਸੀ ਵੀ ਬੰਦਿਆਂ ਬਸ ਦਹੀਂ ਦੂਹੀਂ ਖਾ।
ਲੱਸੀ ਮੈਂ ਬਰਾਬਰ ਜਾ ਹੋ ਜੂਗਾ।
ਆਏਗਾ।
ਉਹ ਤਾਂ ਹੈ ਰਾਤ ਨੂੰ।
ਲਾ ਲਾ ਬਾਪੂ ਨੂੰ ਫੋਨ ਲਾ।
ਉਹ ਤਾਂ ਗਾਲੇ ਕੱਢਣੀ ਹੋਰ ਕਿ ਤੇਰਾ ਹਾਰ ਪਾਊਗਾ ਤੇਰਾ ਉੱਠ ਕੇ।
ਸਵੇਰ ਦੇ ਨਾ ਹੁਣ ਸੁੱਤਾ ਨਹੀਂ ਉੱਠਿਆ ਮੈਂ ਸਭ ਅਜੇ ਖਾ ਰਿਹਾ।
ਆਇਆ ਕਿੰਨੇ ਵਜੇ ਰਾਤ?
ਮੈਨੂੰ ਤਾਂ ਪਤਾ ਹੀ ਨਹੀਂ ਯਾਰ।
ਮੂੰਹ ਦੇ ਅੱਖਾਂ ਦੇਖ ਤੂੰ ਪਹਿਲਾਂ ਜੰਨੀ ਆਪਣੀ ਸ਼ੀਸ਼ੇ ਮੈਂ ਜਾ ਕੇ ਤੇ ਮੈਂ ਸੁੱਜਿਆ ਹੋਇਆ ਸਾਲਾ ਦਾ ਮੂੰਹ ਵੀ ਸੁੱਜਿਆ ਪਿਆ।
ਪਤਾ ਮੈਨੂੰ ਮੇਰਾ ਬੁਰਾ ਹਾਲ ਹੈ।
ਜ਼ਿਆਦਾ
ਜ਼ਿਆਦਾ ਨਹੀਂ ਜਾ
ਉਹ ਤੂੰ ਬੰਦ ਕਰ ਲੈ।
ਬਹੁਤ ਜ਼ਿਆਦਾ।
ਕਾਹਦੇ ਇਹਦਾ ਬਲੌਗ ਪੈਣਾ, ਇਹਦਾ ਪੈਣਾ ਸਿੱਧੀ ਗੱਲ ਹੈ। ਇੱਧਰ ਨੂੰ ਕਰ ਮੂੰਹ,
ਚਲੋ
ਤਾਂ ਦੋ ਤਾਂ
ਜਾਣਾ ਕੰਮ ਪਰ ਹੋਣਾ
ਹਾਂ, ਆਪਦਾ ਘਰੇ ਨਿਕਲਣਾ ਮੈਨੂੰ ਵੀ ਕਿਹੜਾ ਔਖਾ ਗਿਆ।
ਸਾਲਾ ਕੰਮੇ ਬੰਦ ਹੋ ਜਾਵੇ, ਜਾਣਾ ਨਹੀਂ ਮੈਂ।
ਬਾ ਠੀਕ ਹੈ। ਉਧਰ ਮਨੀ ਵੀਰ ਟੈਂਕਰ ਲੈ ਆਇਆ ਪਾਣੀ ਵਾਲਾ। ਜਗ੍ਹਾ ਪਤੰਦਰਾਂ ਦੇ ਘਰਾਂ ਮਾ ਪੂਰੀ ਪੂਰੀ ਉਹ ਪਾਣੀ ਦੀ ਸਮੱਸਿਆ ਕੁਝ ਜ਼ਿਆਦਾ ਹੀ ਹੁੰਦੀ ਪੰਜਾਬ ਵਿੱਚ, ਹੁੰਦੀ ਵੀ ਕਿਆ ਹੁੰਦੀ ਉਹ ਜਾ ਰਹੀ ਹੈ। ਵੈਸੇ ਤਾਂ ਸਾਡੇ ਏਰੀਏ 'ਚ ਤਾਂ ਕੁਝ ਜ਼ਿਆਦਾ ਹੀ ਹੈ। ਬਸ ਟੂਟੀ ਦੇ ਸਹਾਰੇ ਨਾਲ ਚੱਲਦੇ ਆ, ਬੋਰ ਬੂਰ ਦਾ ਸਾਰੇ ਹੀ ਖੜ੍ਹੇ ਆ ਬਾਈ। ਵੈਸੇ ਵਿਆਹ 'ਚ ਤਾਂ ਟੈਂਕਰ ਦੀ ਵੀ ਲੋੜ ਪੈ ਜਾਂਦੀ, ਪਰ ਫਿਰ ਵੀ ਪਾਣੀ ਦਾ ਹਿਸਾਬ ਕਿਤਾਬ ਤਾਂ ਚਾਹੀਦਾ ਹੀ ਹੈ। ਕੈਮਰਾ ਧੁੰਦਲਾ ਜਾਈਏ ਮਾਰੇ ਬਾਈ ਫੋਨ ਕਾ। ਇਹ ਐਂ ਵੀ ਉਂਗਲੀਆਂ ਵੀ ਕਰਦਾ ਬਾਈ ਸਾਲਾ, ਯੋ ਯੋ ਹਨੀ ਸਿੰਘ ਵੀ ਬਣਦਾ ਏ। ਪ੍ਰਿੰਸ ਨਾਲ ਹੀ ਪਿੱਛਾ। ਜੇ ਕਿਸੇ ਨੇ ਵਾਲ ਲਵਾਉਣੇ ਹੋਏ ਵੀਰ ਨੂੰ ਕੰਟੈਕਟ ਜ਼ਰੂਰ ਕਰਿਓ, ਨੰਬਰ ਤੇਰਾ ਮੈਂ ਨੋਟ ਕਰਾ ਦੇਣਾ ਬਾਈ। ਆ ਬਾਈ ਅਮਰੀਕਾ ਕੈਨੇਡਾ ਵਾਲੇ ਵੀ ਪਹੁੰਚ ਗਏ। ਹੋ ਗਿਆ ਲੱਗਦਾ ਮੈਂ ਹੀ ਲੇਟ ਹੋ ਗਿਆ, ਤਾਂ ਟੈਂਕਰ ਨਹੀਂ ਲੋਟ ਆ ਰਿਹਾ ਇੱਕ, ਥੋੜ੍ਹਾ ਜਿਹਾ ਲੇਟ ਹੋ ਗਿਆ ਮੈਂ, ਨਹੀਂ ਤਾਂ ਘਾਣ ਦਾ ਪੂਰਾ ਪਵਾ ਲਿਆ ਟਰੈਕਟਰ ਦਾ ਇਹਨਾਂ ਦਾ। ਕਰੂੰਗੇ ਹਲੇ ਵੀ ਕੁਛ ਕਰੂੰਗੇ, ਦੇਖੀ ਜਾਓ ਖੜੇ ਬਸ। ਬਸ ਬਸ ਕਹਿੰਦੇ ਉਰੀ ਕੱਟ ਦੋ। ਆ ਪਈਆਂ ਉਹ ਭਾਜੀ ਲੱਗੇ ਬਣਾਉਣ, ਭਾਜੀ ਥੋੜ੍ਹੀ ਥੋੜ੍ਹੀ ਘੱਟ ਗਈ। ਮੁੰਡੇ ਲਾ ਤੇ ਪਕੌੜੀਆਂ ਪੈਕ ਕਰਨ, ਉਹ ਪੈਕ ਵੀ ਹੋ ਗਿਆ, ਉਹ ਤਾਂ ਖਾਲੀ ਹੋ ਗਿਆ ਵੀਰ। ਪਕੌੜੀਆਂ ਦਿਖਾ ਦੇ ਵਿਸ਼ਾਲ, ਉਹ ਵਿਸ਼ਾਲ ਆ ਬਖ ਦਿਖਾ ਦੇ, ਮੈਂ ਤਾਂ ਖਾਲੀ ਟੋਕਰੀ ਦਿਖਾਤਾ।
ਪਕੌੜੀਆਂ ਦਿਖਾਓ ਭਾਜੀ। ਉਧਰ ਰੱਖੋ।
ਬਾਏ ਪਕੌੜੀਆਂ ਪੈਕ ਕਰੀਆਂ, ਮੈਂ ਥੋੜ੍ਹਾ ਲੇਟ ਲੱਗਿਆ ਬਣਾਉਣ। ਸਨਾਟਾ ਵੀਰ ਅੰਦਰੇ ਲੱਗਿਆ ਵਾ ਲਿਫਾਫੇ ਪੈਕ ਕਰਨ।
ਲੋ ਜੀ, ਫੜਾਓ ਫੜਾਓ, ਦੋ ਹੋ ਗਏ ਜੀ।
ਗੁੱਸਾ ਬਹੁਤ ਕਰਦੇ ਆ ਇੱਕ ਤਾਂ। ਲਓ ਜੀ ਮੀਲ ਦੀ ਤਿਆਰੀ ਹੋ ਗਈ, ਕੰਮ ਚੱਲ ਰਿਹਾ ਪੂਰਾ। ਪਨੀਰ ਦੇ ਪਕੌੜੇ, ਅੱਲਮ ਗੱਲਮ, ਲੱਡੂ, ਬ੍ਰੈਡ ਪਕੌੜਾ ਸਭ ਬਣ ਗਿਆ।
ਅੱਧਾ ਗਲਾਸ ਚਾਹ ਪੀ ਲਓ।
ਕਿਆ ਹਾਲ ਹੈ ਜੀ?
ਮੈंने ਪੀ ਲਈ ਹੈ।
ਪਨੀਰ ਕੇ ਪਕੌੜੇ ਕੱਚੇ ਹੋ ਰਹੇ ਭਾਈ।
ਦੱਸਿਆ ਇਹਨਾਂ ਨੇ, ਕਹਿੰਦੇ ਲਵਲੀ ਪਿੱਛੇ, ਮੈਂ ਕਿਹਾ ਲਵਲੀ।
ਹਾਂ ਲਵਲੀ,
ਹਾਂਜੀ।
ਪਹੁੰਚ ਗਿਆ ਟਾਈਮ ਨਾਲ ਤੂੰ?
ਹਾਂ ਹਾਂ, ਥੋੜੀ।
ਬਸ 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 ਬਸ।
ਗੋਭੀ ਦੇ ਪਕੌੜੇ ਅਜੇ ਵੀ ਇਹਨਾਂ ਕੋਲ ਬਣ ਗਏ। ਇੱਧਰ ਟੈਂਟ ਲੱਗ ਰਿਹਾ, ਉਹ ਵੀ ਦਿਖਾਉਣੇ ਤੁਹਾਨੂੰ ਹੌਲੀ ਹੌਲੀ।
ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ, ਨਾਮ ਤੁਲ ਕਾ ਤੋੜ ਨਾ ਹੋਏ, ਨਾਨਕ ਨਾਮ ਪਾਵੈ ਜਨ ਕੋਈ। ਸ਼ਲੋਕ ਬਹੁਤਾ ਪ੍ਰਭੂ ਸੁਮਤੀ ਕੇ ਕੇ ਸਰਬ ਢੰਢੋਲਾ।
ਲਓ ਜੀ, ਸੁਖਮਨੀ ਸਾਹਿਬ ਦੇ ਪਾਠ ਆਰੰਭ ਹੋ ਚੁੱਕੇ ਨੇ। ਇੱਧਰ ਚਾਹ ਪਾਣੀ ਦੀ ਤਿਆਰੀ ਹੋ ਚੁੱਕੀ ਆ। ਐਂਟਰੀ ਗੇਟ ਵਿੱਚ ਝਿਲਮਿਲ ਕਰਦੇ ਆ ਫੁੱਲ ਫੁਲੇਲਾਂ। ਕਾਰਵਾਈ ਅੱਗੇ ਦਿਖਾਉਣਾ ਕਿਆ ਕਿਆ ਪੈ ਰਹੀ ਆ ਹਲੇ। ਲਓ ਜੀ, ਹੋ ਗਈ ਤਿਆਰੀ, ਬਸ ਚੱਲੇ ਰਹੀ ਆ। ਹਲੇ ਤੱਕ ਤਾਂ ਚਾਹ ਲੱਗੀ ਨਹੀਂ, ਪਰ ਕੰਮ ਠੰਡਾ ਹੀ ਹੈ, ਚਾਹ ਆਉਣੇ ਵਾਲੀ ਬਸ ਦੋ ਚਾਰ ਮਿੰਟਾਂ ਵਿੱਚ। ਪਕੌੜੇ ਪਰ ਪਕੌੜਾ ਲੱਗਿਆ ਹੋਇਆ ਇੱਧਰ। ਪਕੌੜੇ ਹੋ ਗਏ ਤਿਆਰ, ਨਾਲ ਪਨੀਰ ਦੇ, ਨਾਲ ਪਾਲਕ ਦੇ, ਨਾਲ ਗੋਭੀ ਦੇ, ਆਲੂ ਛਿੱਲ ਤੇ। ਬਾਬਾ ਜੀ ਹੁਣੀ ਲੱਗੇ ਹੋਏ ਆ ਮਿਰਚਾਂ ਗ੍ਰਾਈਂਡ ਕਰਨ। ਹੋਰ ਦਿਖਾਉਣਾ ਜੀ, ਆ ਮੂਵੀ ਵਾਲਾ ਅੱਜ ਮੂਵੀ ਨਾਲ ਮੂਵੀ ਟੱਕਰੇ ਹੋ ਗਏ। ਕੈਮਰਾ ਕਿੱਦਾਂ ਚੱਕੀ ਫਿਰਦਾ, ਬਣਾਉਂਦਾ ਕੁਛ ਪਤਾ ਨਹੀਂ। ਨਹੀਂ ਗਿੰਬਲ ਮੇਤੇ ਵੀ ਬੜੀ ਚੱਕੀ ਫਿਰਦਾ ਏ, ਕੱਲ ਦਾ ਫਿਰਦਾ ਇੱਥੇ। ਲਓ ਜੀ, ਗੰਜੇ ਦੀ ਹੋ ਰਹੀਆਂ ਕੋਈ ਰਸਮਾਂ ਰੁਸਮਾਂ ਜੀ, ਪਤਾ ਨਹੀਂ ਕਿਹੜੀਆਂ। ਪੰਡਤ ਜੀ ਲੱਗੇ ਹੋਏ ਆ। ਆ ਮਾਮੇ ਬੈਠੇ ਤਿੰਨ, ਇੱਕ ਗੰਜਾ ਆਪਣਾ ਉਹੀ, ਹੋਰ ਕੌਣ ਹੈ? ਇਹ ਖੁਸ਼ ਬਹੁਤ ਹੋ ਗਏ, ਖੁਸ਼ ਬਹੁਤ ਹੋ ਰਿਹਾ। ਇਤਨੀ ਖੁਸ਼ੀ ਤਾਂ ਬਾਅਦ ਮੈਂ ਪਤਾ ਲੱਗਣੀ ਹੈ ਵੀ ਕਿਤਨੀ ਖੁਸ਼ੀ ਥੀ ਕਿ ਕਿਤਨੀ ਖੁਸ਼ੀ ਥੀ। ਰਸਮਾਂ ਚੱਲ ਰਹੀਆਂ ਬਾਈ, ਪੰਡਤ ਜੀ ਨੂੰ ਅੱਧਾ ਪੌਣਾ ਘੰਟਾ ਹੋ ਗਿਆ ਬਿਠਾਇਆ ਨੂੰ। ਬਾਕੀ ਦੇਖਦੇ ਆਂ, ਬਾਕੀ ਹਾਲ ਚਾਲ ਤੁਹਾਨੂੰ ਸੰਝਾ ਨੂੰ ਦਿਖਾਉਂਗੇ। ਵੀ ਪੜਨ ਲੱਗਿਆ ਵਾ, ਮੰਤਰ ਵੀ ਸੁਣ ਲਈ ਗਿਆ, ਕਹਿੰਦਾ ਬਾਬਾ ਪਤਾ ਨਹੀਂ ਸੁਣ। ਪੰਡਤ ਜੀ ਨੇ ਪੂਰਾ ਜ਼ੋਰ ਲਾਇਆ ਵਾ ਬਾਈ। ਖੁਸ਼ ਬਹੁਤ ਹੋ ਰਿਹਾ ਛੋਕਰਾ।
ਚਾਚਾ ਹੁਣ ਕੋਈ ਰਸਮ ਜੀ ਵੀ ਹੋਣੀ, ਰੱਸੀ ਜੀ ਬੰਨਣੀ ਕਹਿੰਦੇ, ਇਹ ਵੀ ਦਿਖਾਉਣੇ ਤੁਹਾਨੂੰ। ਪਤਾ ਨਹੀਂ ਕਿਹੋ ਜਿਹੀ ਰਸਮ ਹੈ ਇਹ, ਰੱਸੀ ਵੀ ਬੰਨਣੀ ਕੋਈ, ਪਤਾ ਨਹੀਂ ਕਿਆ ਹੁੰਦਾ ਕੁਛ ਇਹਨੂੰ ਕਹਿੰਦੇ। ਮਾਮਾ ਲੱਗਿਆ ਖੰਮਣੀ ਬੰਨਣ ਭਾਈ, ਖੰਮਣੀ ਬੰਨਣ ਲੱਗਿਆ।
ਇਹ ਕਹਿੰਦੇ ਅਸੀਂ ਇਕੱਠੇ।
ਪੰਡਤ ਜੀ ਕਹਿੰਦੇ ਵੀ ਦੂਰ ਦੂਰ ਤੱਕ ਦੇਖ ਲੈ ਪੁੱਤ, ਜੇ ਭੱਜ ਹੁੰਦਾ ਤਾਂ ਭੱਜ ਲੈ। ਮੰਨਦਾ ਨਹੀਂ ਹੈਗਾ, ਨਹੀਂ। ਹਾਂ, ਕਹਿੰਦਾ ਜਦੋਂ ਅਸੀਂ ਕਹੂੰਗੇ ਤਾਂ ਹੀ ਜਾਊਂਗਾ। ਤਾਂ ਰਸਮ ਰੁਸਮ ਜੀ ਹੋਣ ਲੱਗੀ ਬਾਈ ਮੈਨੂੰ ਲੱਗਦੀ ਕੋਈ, ਉਹ ਵੀ ਰਸਮ ਰੁਸਮ ਜੀ ਦਿਖਾਉਣੇ ਤੁਹਾਨੂੰ। ਚਾਚੇ ਨੇ ਐ ਸਨਾਟਾ ਵੀਰ ਮੇਰਾ ਪਹੁੰਚ ਗਿਆ। ਕੱਟ ਦੇਖੋ ਬਾਈ ਦਾ ਮੇਰੇ ਦਾ ਆ ਚੈਨੀ ਆ। ਉਹ ਇਹ ਰੱਸੀਆਂ 'ਚ ਕਹਿੰਦੇ ਮੜਾ ਬੰਨਣਾ, ਮੜਾ ਮੜਾ ਬਣੀ, ਮੜਾ ਬਣੀ ਕੁਛ ਬੰਨਦੇ ਆ, ਠੂਠੀਆਂ ਬੰਨਣੀਆਂ ਜਾਣੀ ਕਿ। ਕਿਆ ਕਹਿ ਰਹੇ ਹਾਂ? ਠੂਠੀਆਂ ਜਿਹੀਆਂ ਬੰਨਣੀਆਂ ਬਾਈ, ਉਹ ਵੀ ਦਿਖਾਉਣਾ ਕਿਵੇਂ ਬੰਨਦੇ ਆ। ਕੋਈ ਨਵੀਂ ਉਹ ਨਵੀਂ ਰਸਮ ਵੀ ਹੈ, ਪਤਾ ਨਹੀਂ ਇਹਨਾਂ ਦੀ ਰਸਮ ਹੈ ਕੋਈ ਭਾਈ। ਪੰਡਤ ਜੀ ਨੇ ਫੇਰ ਚੱਕਤਾ ਕੰਮ, ਮਾਮੀ ਨਾਲ ਹੀ ਖੜੇ ਆ।
ਪਤਾ ਕਿਆ ਹੋਇਆ? ਨਹੀਂ, ਉਹਦਾ ਫੋਨ ਵੀ ਉੱਥੇ ਪਿਆ ਤਾ, ਫੋਨ ਤਾਂ ਪਾਇਆ ਨਹੀਂ ਜੇਬ ਮਾ, ਐਨ ਕੇ ਬਾਅਦ ਹੀ ਫੋਨ ਇੱਥੇ ਚੱਕ ਗਿਆ। ਉਹਨੂੰ ਸ਼ੱਕ ਤਾਂ ਪੈ ਰਿਹਾ ਤਾ, ਮੈਂ ਹੁਣ ਫੋਨ ਕਿਹਨੂੰ ਕਰਾਂ, ਫੋਨ ਤਾਂ ਇੱਥੇ ਪਿਆ।
ਆਹ ਠੂਠੀਆਂ ਲਮਕਾਉਣੀਆਂ ਭਾਈ, ਆਪਣੇ ਤਾਂ ਠੂਠੀਆਂ ਬੋਲਦੇ ਆ, ਇਹਨਾਂ ਦੇ ਪਤਾ ਨਹੀਂ ਮੜਾ ਬੋਲਦੇ, ਪਤਾ ਨਹੀਂ ਕਿਆ ਬੋਲਦੇ ਆ, ਆਪਣੇ ਠੂਠੀਆਂ ਬੋਲਦੇ ਆ।
हाँ जी। हाँ जी सर।
ਇਹ ਤਿੰਨ ਕੋਨੇ ਖੂੰਜਿਆਂ 'ਚ ਬੰਨਣੀਆਂ, ਮੈਂ ਵੀ ਕੋਨੇ ਵਿੱਚ ਆ ਗਿਆ ਤਾਂ ਹਿੰਦੀ ਵਿੱਚ ਫੇਰ ਆ ਗਿਆ ਤਾਂ ਮੈਂ।
किससे पर बात करनी है सर? प्रदीप गिरी से बोल रहा हूँ सर। अच्छा अच्छा, रंजीत।
ਆ ਕਹਿੰਦਾ ਮੇਰੀ ਫੋਟੋ ਖਿੱਚ ਲਓ ਵੀਰ ਮੇਰਾ।
जी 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 सर, मैं ना अभी शादी पे हूँ, मैं आपको नंबर सेंड दे रहा हूँ, उस पर कर।
ਇਹ ਤਿੰਨ ਖੂੰਜਿਆਂ 'ਚ ਕਹਿੰਦੇ ਬੰਨ ਕੇ ਨਾ ਆਹ ਠੂਠੀਆਂ, ਫੇਰ ਕੋਈ ਰਸਮ ਹੁੰਦੀ ਇਹਨਾਂ ਦੀ। ਬਾਕੀ ਦੇਖਦੇ ਆ ਵੀਰ, ਮੈਂ ਵੀ ਪਹਿਲੀ ਵਾਰ ਦੇਖਣ ਲੱਗਿਆ ਆਹ ਰਸਮ। ਉਹ ਗਈ ਇੱਕ ਠੂਠੀ, ਦੇਖੋ ਜੀ।
ਜਾਣਾ ਹੀ ਨਹੀਂ ਘਰਾਂ ਨੂੰ, ਲੈ ਜਾ ਘਰਾਂ ਨੂੰ ਲੈ ਜਾ, ਆਜਾ। ਜਾਣਾ ਨਹੀਂ ਜਾਣਾ ਮੈਨੇ।
ਆ ਬੰਨਤੀ ਠੂਠੀ ਬਾਈ ਇੱਕ। ਇੱਧਰ ਖੁਸ਼ ਬਹੁਤ ਹੋ ਰਿਹਾ, ਖੁਸ਼ ਤਾਂ ਬਹੁਤ ਹੋ ਗਏ ਤੁਮ ਕਹਿੰਦਾ।
ਲਓ ਜੀ, ਇੱਕ ਤਾਂ ਠੂਠੀ ਜੀ ਚੜਾਉਣ ਲੱਗੇ ਉੱਪਰ ਨੂੰ। ਉਹ ਖੜਾ ਇੱਕ ਵੀਰ, ਇੱਕ ਕਿੱਥੇ ਗਿਆ? ਉਹ ਗਈ ਬਾਈ ਠੂਠੀ, ਆਹ ਚੱਕੋ, ਆਹ ਬੰਨਦੀ ਠੂਠੀ। ਤਿੰਨ ਬੰਨਣੀਆਂ ਵੀਰ ਹੈਗੀਆਂ।
हाँ, ਤਿੰਨੇ ਬੰਦੇ ਬਸ।
ਅੱਛਾ, ਆਏਂ ਠੂਠੀ ਬੰਨਣੀ ਬਾਈ ਇਹਨਾਂ ਨਾਲ, ਕੋਈ ਰਸਮ ਜੀ ਇਹਨਾਂ ਦੀ। ਉਹ ਮੈਨੂੰ ਨਹੀਂ ਪਤਾ ਵੀਰ ਕਿਹੜੀ ਰਸਮ ਹੈ, ਹੁਣ ਸਾਡਾ ਤਾਂ ਬੰਦ ਹੀ ਨਹੀਂ ਹੈ ਜਾਂ ਕੁਛ, ਉਹ ਮੈਂ ਪਹਿਲੀ ਵਾਰ ਦੇਖ ਰਿਹਾ। ਤਿੰਨ ਬੰਨਣੀਆਂ ਕਹਿੰਦੇ। ਇਹ ਕਹਿੰਦੇ ਬਾਈ ਜਿਹੜੀਆਂ ਠੂਠੀਆਂ ਬੰਨੀਆਂ ਨਾ, ਇਹ ਜਦੋਂ ਕੱਲ੍ਹ ਨੂੰ ਜੰਨ ਤੇ ਮੁੜ ਕੇ ਘਰ ਆਉਣਾ ਵਾਪਸ ਭਰਜਾਈ ਨੂੰ ਲੈ ਕੇ, ਫਿਰ ਇਹ ਖੋਲਣੀਆਂ ਵੀ ਆ ਲਾੜੇ ਨੇ। ਦੋਨਾਂ ਨੇ ਖੋਲਣੀਆਂ ਕਿ ਇਕੱਲੇ ਲਾੜੇ ਨੇ ਖੋਲਣੀਆਂ? ਲਾੜੇ ਨੇ ਖੋਲਣੀਆਂ ਬਾਈ। ਫਿਰ ਫਿਰ ਅੰਦਰ ਇਹਨਾਂ ਦਾ ਕਮਰਾ ਜਿਹੜਾ ਉੱਥੇ ਆਪਣਾ ਉੱਥੇ ਉੱਥੇ ਬੰਨਣੀਆਂ।
ਖੁਸ਼ ਬੜੀਆ ਮੈਂ ਸੁੱਖਾਂ ਨੂੰ ਤੁਰਿਆ ਸੀ ਦਾ ਮਜ਼ਾ ਦਾ ਮੌਕਾ ਆਇਆ।
ਪੰਡਤ ਜੀ ਨੂੰ ਸਮਝਾ ਰਿਹਾ ਕੁਛ। ਪੰਡਤ ਕਹਿੰਦਾ ਹਲੇ ਵੀ ਵਕਤ ਹੈ, ਦੇਖ ਲੈ, ਮੰਨ ਜਾ। ਇੱਧਰ ਮੂਵੀ ਵਾਲਿਆਂ ਨੇ ਕੰਮ ਖਿੱਚਿਆ ਪਿਆ। ਲੈ ਕੇ ਪਤਾ ਨਹੀਂ ਕਿੱਥੋਂ ਚੱਲੇ, ਆ ਵੀ ਦਿਖਾਉਣਾ ਤੁਹਾਨੂੰ ਮੈਂ। ਮੈਂ ਵੀ ਚੱਲਾਂ ਬਾਈ, ਤੁਹਾਡੀ ਮੂਵੀ ਬਣਾ ਲਵਾਂ, ਬਲੌਗ ਤੁਹਾਡਾ ਬਣਾ ਲਵਾਂ, ਤੁਸੀਂ ਆਪਦਾ ਹੀ ਬਣਾਉਂਦੇ ਆ ਨਾ। ਇਹ ਵੀ ਕਚੀਚੀਆਂ ਲਾਉਂਦੇ ਹੋਣੇ ਵੀ ਕੋਈ ਨਹੀਂ, ਤੇਰੇ ਪਰ ਤਾਂ ਕੈਮਰਾ ਆਉਣਾ ਹੀ ਨਹੀਂ ਪੁੱਤ, ਤੂੰ ਖੜਤਾ ਸਹੀ। ਉਹ ਉਤਰਿਆ ਹੁਣ ਤੂੰ ਥੱਲੇ, ਹੋ ਜਾਨੀ ਆਇਆ ਥੱਲੇ।